ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਦਸਵੀਂ, ਪਾਠ ਇੱਕ ਆਫਿਸ ਟੂਲਸ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਪਾਠ ਦੇ ਪ੍ਰਸ਼ਨ ਉੱਤਰ ਜਿਹੜੇ ਹੈ ਉਹ ਨਿਊ ਸਿਲੇਬਸ ਦੇ ਅਕੋਰਡਿੰਗਲੀ ਤਿਆਰ ਕੀਤੇ ਗਏ ਨੇ ਤੇ ਆਫਿਸ ਟੂਲਸ ਵਿੱਚ ਕੁਝ ਐਪਲੀਕੇਸ਼ਨ ਸੌਫਟਵੇਅਰ ਸ਼ਾਮਲ ਹੁੰਦੇ ਹਨ ਜਿਹੜੇ ਸਾਡੇ ਆਫਿਸ ਦੇ ਕੰਮਾਂ ਵਿੱਚ ਸਾਡੀ ਮਦਦ ਕਰਦੇ ਨੇ। ਮੀਨਸ ਕਿ ਇਹ 'ਚ ਅਜਿਹੇ ਸੌਫਟਵੇਅਰ ਹੁੰਦੇ ਨੇ ਜਿਹਨਾਂ ਦੇ ਮਦਦ ਨਾਲ ਅਸੀਂ ਮੰਨ ਲਓ ਕੋਈ ਲੈਟਰ ਡਰਾਫਟ ਕਰਨੀ ਹੈ, ਲੈਟਰ ਟਾਈਪ ਕਰਨੀ ਹੈ, ਉਹਦੇ 'ਚ ਐਡੀਟਿੰਗ ਕਰਨੀ ਹੈ ਜਾਂ EMPLOYEES ਦੀ ਪੇਰੋਲ ਸਟੇਟਮੈਂਟ ਬਣਾਉਣੀ ਹੈ, ਸਟਾਫ ਦੇ ਡਾਟਾ ਨੂੰ ਸੇਵ ਕਰਨਾ ਹੈ, ਉਹ ਅਸੀਂ ਆਫਿਸ ਟੂਲਸ ਦੀ ਮਦਦ ਨਾਲ ਆਸਾਨੀ ਨਾਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਆਫਿਸ ਟੂਲਸ ਦੀ ਪਰਿਭਾਸ਼ਾ ਦਿਓ। ਆਫਿਸ ਟੂਲਸ ਵਿੱਚ ਕੁਝ ਐਪਲੀਕੇਸ਼ਨ ਸੌਫਟਵੇਅਰ ਸ਼ਾਮਲ ਹੁੰਦੇ ਹਨ। ਇਹਨਾਂ ਦੀ ਵਰਤੋਂ ਦਫ਼ਤਰੀ ਕੰਮ ਨੂੰ ਵਧੀਆ ਤਰੀਕੇ ਨਾਲ ਅਤੇ ਆਸਾਨੀ ਨਾਲ ਕਰਨ ਲਈ ਕੀਤੀ ਜਾਂਦੀ ਹੈ। ਉਦਾਹਰਨ ਵਜੋਂ ਵਰਡ ਪ੍ਰੋਸੈਸਰ, ਸਪਰੈੱਡਸ਼ੀਟ, ਪ੍ਰੈਜੈਂਟੇਸ਼ਨ ਅਤੇ ਡਾਟਾਬੇਸ ਮੈਨੇਜਮੈਂਟ ਸਿਸਟਮ ਆਦਿ। ਆਫਿਸ ਟੂਲਸ ਆਫਲਾਈਨ ਅਤੇ ਆਨਲਾਈਨ ਦੋ ਕਿਸਮ ਦੇ ਹੁੰਦੇ ਹਨ। ਤੁਹਾਨੂੰ ਉਦਾਹਰਨ ਦੱਸੀ ਹੈ ਵਰਡ ਪ੍ਰੋਸੈਸਰ। ਵਰਡ ਪ੍ਰੋਸੈਸਰ ਦਾ ਮਤਲਬ ਜਿਵੇਂ ਕਿ ਐਮ ਐਸ ਵਰਡ, ਤੇ ਐਮ ਐਸ ਵਰਡ ਇੱਕ ਆਫਲਾਈਨ ਸੌਫਟਵੇਅਰ ਹੈ। Spreadsheet M S Excel, presentation M S PowerPoint ਤੇ database management system means M S Access। ਜੇਕਰ ਅਸੀਂ ਆਨਲਾਈਨ 'ਚ ਗੱਲ ਕਰੀਏ ਵਰਡ ਪ੍ਰੋਸੈਸਰ ਦੀ, ਤਾਂ ਆਨਲਾਈਨ ਵਰਡ ਪ੍ਰੋਸੈਸਰ ਹੁੰਦਾ google docs। ਜੇਕਰ ਸਪਰੈਡਸ਼ੀਟ ਦੀ ਗੱਲ ਕਰੀਏ ਤੇ ਆਨਲਾਈਨ ਸਪਰੈਡਸ਼ੀਟ ਸੌਫਟਵੇਅਰ ਹੁੰਦਾ Google Sheets, ਤੇ ਜੇਕਰ ਪ੍ਰੈਜੈਂਟੇਸ਼ਨ ਦੀ ਗੱਲ ਕਰੀਏ ਤੇ ਆਨਲਾਈਨ ਜਿਹੜੀ ਪ੍ਰੈਜੈਂਟੇਸ਼ਨ ਹੈ ਉਹਨੂੰ ਕਿਹਾ ਜਾਂਦਾ ਹੈ Google Slides। ਤੇ ਪ੍ਰਸ਼ਨ ਨੰਬਰ ਦੋ ਹੈ, ਐਪਲੀਕੇਸ਼ਨ ਸੌਫਟਵੇਅਰ ਕੀ ਹਨ? ਐਪਲੀਕੇਸ਼ਨ ਸੌਫਟਵੇਅਰ ਨੂੰ ਐਂਡ ਯੂਜ਼ਰ ਐਪਲੀਕੇਸ਼ਨਸ ਵੀ ਕਿਹਾ ਜਾਂਦਾ ਹੈ। ਐਪਲੀਕੇਸ਼ਨ ਸੌਫਟਵੇਅਰਸ ਦੀ ਵਰਤੋਂ ਕਿਸੇ ਖਾਸ ਕੰਮ ਨੂੰ ਕਰਨ ਲਈ ਕੀਤੀ ਜਾਂਦੀ ਹੈ। ਜਿੱਦਾਂ ਐਮ ਐਸ ਵਰਡ 'ਚ ਅਸੀਂ ਲੈਟਰ ਟਾਈਪ ਕਰਦੇ ਹਾਂ, ਐਕਸਲ 'ਚ ਕੈਲਕੂਲੇਸ਼ਨਸ ਕਰਦੇ ਹਾਂ, ਪਾਵਰਪੁਆਇੰਟ 'ਚ ਪ੍ਰੈਜੈਂਟੇਸ਼ਨ ਬਣਾਉਂਦੇ ਹਾਂ। ਇਹਨਾਂ ਤੋਂ ਬਗੈਰ ਕੰਪਿਊਟਰ ਕੰਮ ਕਰ ਸਕਦਾ ਹੈ। ਇਹਨਾਂ ਨੂੰ ਬਣਾਉਣਾ ਆਸਾਨ ਹੈ। ਇਹਨਾਂ ਦੀ ਕੀਮਤ ਘੱਟ ਹੁੰਦੀ ਹੈ। ਉਦਾਹਰਨ ਵਜੋਂ ਐਮ ਐਸ ਵਰਡ, ਪਹਿਲੇ ਵੀ ਦੱਸਿਆ ਕਿ ਐਮ ਐਸ ਵਰਡ 'ਚ ਅਸੀਂ ਲੈਟਰ ਟਾਈਪ ਕਰ ਸਕਦੇ ਹਾਂ, ਵਰਡ ਪ੍ਰੋਸੈਸਰ ਸੌਫਟਵੇਅਰ ਹੈ। M S Excel spreadsheet software ਹੈ, ਕੈਲਕੂਲੇਸ਼ਨਸ ਕਰ ਸਕਦੇ ਹਾਂ। ਐਮ ਐਸ ਪਾਵਰਪੁਆਇੰਟ ਇੱਕ ਪ੍ਰੈਜੈਂਟੇਸ਼ਨ ਸੌਫਟਵੇਅਰ ਹੈ, ਇਹ 'ਚ ਸਲਾਈਡਸ ਬਣਾ ਸਕਦੇ ਹਾਂ, ਪ੍ਰੈਜੈਂਟੇਸ਼ਨ ਬਣਾ ਸਕਦੇ ਹਾਂ, ਤੇ ਐਮ ਐਸ ਐਕਸੈਸ ਇੱਕ ਡਾਟਾਬੇਸ ਸੌਫਟਵੇਅਰ ਹੈ। ਤੇ ਇਹਨਾਂ ਦੇ ਆਈਕਨ ਕੁਝ ਇਸ ਤਰ੍ਹਾਂ ਹੁੰਦੇ ਨੇ।
ਪ੍ਰਸ਼ਨ ਨੰਬਰ ਤਿੰਨ, ਵਰਡ ਪ੍ਰੋਸੈਸਰ ਟੂਲਸ ਦੀਆਂ ਕੁਝ ਉਦਾਹਰਨਾਂ ਲਿਖੋ। ਵਰਡ ਪ੍ਰੋਸੈਸਰ ਟੂਲਸ ਦੀਆਂ ਕੁਝ ਉਦਾਹਰਨਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, M S Word. M S Word ਦਾ ਪੂਰਾ ਨਾਮ ਮਾਈਕਰੋਸਾਫਟ ਵਰਡ ਹੈ। ਇਹ ਇੱਕ ਵਰਡ ਪ੍ਰੋਸੈਸਰ ਸੌਫਟਵੇਅਰ ਹੈ ਤੇ ਇਹਦਾ ਆਈਕਨ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਨੰਬਰ ਦੋ, ਵਰਡਪੈਡ। ਵਰਡਪੈਡ ਵੀ ਮਾਈਕਰੋਸਾਫਟ ਕੰਪਨੀ ਦਾ ਪ੍ਰੋਡਕਟ ਹੈ, ਬਟ ਵਰਡਪੈਡ 'ਚ ਫੀਚਰਸ ਘੱਟ ਹੁੰਦੇ ਨੇ। ਜੇ ਆਪਾਂ ਐਮ ਐਸ ਵਰਡ ਨੂੰ ਵਰਡਪੈਡ ਨਾਲ ਕੰਪੇਅਰ ਕਰੀਏ ਤਾਂ ਦੱਸ ਸਕਦੇ ਹਾਂ ਕਿ ਵਰਡਪੈਡ ਵਿੱਚ ਵੀ ਆਪਾਂ ਟਾਈਪਿੰਗ ਕਰਦੇ ਹਾਂ ਤੇ ਐਮ ਐਸ ਵਰਡ 'ਚ ਵੀ ਕਰਦੇ ਹਾਂ, ਬਟ ਜੇਕਰ ਅਸੀਂ ਕਿਸੇ ਫਾਈਲ ਨੂੰ ਪ੍ਰੋਟੈਕਟ ਕਰਨਾ ਹੈ, ਪਾਸਵਰਡ ਲਗਾਉਣਾ ਹੈ, ਤੇ ਆਪਾਂ ਐਮ ਐਸ ਵਰਡ 'ਚ ਲਗਾ ਸਕਦੇ ਹਾਂ, ਵਰਡਪੈਡ 'ਚ ਨਹੀਂ ਲਗਾ ਸਕਦੇ। ਜੇਕਰ ਅਸੀਂ ਮੇਲ ਮਰਜ ਕਰਨਾ ਹੈ, ਸੇਮ ਲੈਟਰ ਵੱਖ-ਵੱਖ ਲੋਕਾਂ ਨੂੰ ਭੇਜਣੀ ਹੈ, ਉਹ ਆਪਾਂ ਐਮ ਐਸ ਵਰਡ 'ਚ ਕਰ ਸਕਦੇ ਹਾਂ, ਬਟ ਵਰਡਪੈਡ 'ਚ ਨਹੀਂ ਕਰ ਸਕਦੇ। ਤੇ ਐਮ ਐਸ ਵਰਡ 'ਚ ਸਾਡੇ ਕੋਲ ਬੜੇ ਜ਼ਿਆਦਾ ਫੋਰਮੈਟ ਹੁੰਦੇ ਆ ਫਾਈਲ ਨੂੰ ਸੇਵ ਕਰਨ ਲਈ, ਬਟ ਵਰਡਪੈਡ ਦੇ ਵਿੱਚ ਬੜੇ ਲਿਮਟਿਡ ਫੋਰਮੈਟ ਹੁੰਦੇ ਨੇ ਫਾਈਲ ਨੂੰ ਸੇਵ ਕਰਨ ਲਈ। ਨੰਬਰ ਤਿੰਨ, ਵਰਡ ਪਰਫੈਕਟ। ਤੇ ਵਰਡ ਪਰਫੈਕਟ ਜਿਹੜਾ ਇਹ ਕੋਰਲ ਕੰਪਨੀ ਦਾ ਪ੍ਰੋਡਕਟ ਹੈਗਾ, ਜਿਸ ਤਰ੍ਹਾਂ M S Word Microsoft company ਦਾ ਪ੍ਰੋਡਕਟ ਹੈ। ਨੰਬਰ ਚਾਰ, Open Office Writer. Open Office Writer ਜਿਹੜਾ ਹੈ ਅਪਾਚੀ ਕੰਪਨੀ ਦਾ ਆਉਂਦਾ ਹੈ ਤੇ ਓਪਨ ਇਹਨੂੰ ਇਸ ਲਈ ਕਿਹਾ ਜਾਂਦਾ ਹੈ ਕਿ ਜਿਹੜਾ ਓਪਨ ਆਫਿਸ ਰਾਈਟਰ ਸੌਫਟਵੇਅਰ ਹੈ, ਇਸ ਨੂੰ ਅਸੀਂ ਕਿਸੇ ਵੀ ਆਪਰੇਟਿੰਗ ਸਿਸਟਮ ਤੇ ਰਨ ਕਰ ਸਕਦੇ ਹਾਂ, ਚਾਹੇ ਉਹ ਵਿੰਡੋਜ਼ ਹੈ, ਚਾਹੇ ਲਾਈਨਕਸ ਹੈ, ਯੂਨਿਕਸ ਹੈ ਜਾਂ ਮੈਕ ਹੈ। ਨੰਬਰ ਪੰਜ ਹੈ Google Docs। Google Docs ਜਿਹੜਾ ਹੈ ਇੱਕ ਆਨਲਾਈਨ ਵਰਡ ਪ੍ਰੋਸੈਸਰ ਟੂਲ ਹੈ। ਇਹਦੇ ਵਿੱਚ ਅਸੀਂ ਆਨਲਾਈਨ ਆਸਾਨੀ ਨਾਲ ਕੰਮ ਕਰ ਸਕਦੇ ਹਾਂ ਤੇ ਇਹਦੇ ਲਈ ਸਾਨੂੰ ਕਿਸੇ ਕਿਸਮ ਦੇ ਲਾਇਸੈਂਸ ਦੀ ਜਾਂ ਸੌਫਟਵੇਅਰ ਨੂੰ ਡਾਊਨਲੋਡ ਕਰਨ ਦੀ ਲੋੜ ਨਹੀਂ ਪੈਂਦੀ। ਇਸ ਨੂੰ ਅਸੀਂ ਓਪਨ ਹੀ ਕਿਸੇ ਵੀ ਵੈਬ ਬਰਾਊਜ਼ਰ 'ਚ ਓਪਨ ਕਰ ਸਕਦੇ ਤੇ ਇਹਦੇ ਵਿੱਚ ਫਾਈਲ ਦੀ ਸ਼ੇਅਰਿੰਗ ਜਿਹੜੀ ਹੈ ਉਹ ਵੀ ਬੜੀ ਆਸਾਨ ਹੈ। ਚੌਥਾ ਪ੍ਰਸ਼ਨ ਹੈ, ਮਲਟੀਮੀਡੀਆ ਟੂਲਸ ਬਾਰੇ ਲਿਖੋ। ਮਲਟੀਮੀਡੀਆ ਦੋ ਸ਼ਬਦਾਂ ਮਲਟੀ ਅਤੇ ਮੀਡੀਆ ਤੋਂ ਬਣਿਆ ਹੈ। ਮਲਟੀ ਦਾ ਅਰਥ ਹੈ ਇੱਕ ਤੋਂ ਵੱਧ ਅਤੇ ਮੀਡੀਆ ਦਾ ਅਰਥ ਹੈ ਮਾਧਿਅਮ। ਮੀਨਸ ਕਿ ਜਿਹਦੇ ਵਿੱਚ ਇੱਕ ਤੋਂ ਵੱਧ ਮਾਧਿਅਮ ਹੋਣ, ਉਹਨੂੰ ਮਲਟੀਮੀਡੀਆ ਕਿਹਾ ਜਾਂਦਾ ਹੈ। ਤੇ ਮਾਧਿਅਮ ਕਿਹੜੇ-ਕਿਹੜੇ ਹੁੰਦੇ ਨੇ? ਉਹ ਹੁੰਦੇ ਨੇ ਟੈਕਸਟ, ਤਸਵੀਰਾਂ, ਆਡੀਓ, ਵੀਡੀਓ ਅਤੇ ਐਨੀਮੇਸ਼ਨ ਆਦਿ। ਸੋ ਮਲਟੀਮੀਡੀਆ ਵਿੱਚ ਟੈਕਸਟ, ਤਸਵੀਰਾਂ, ਆਡੀਓ, ਵੀਡੀਓ ਅਤੇ ਐਨੀਮੇਸ਼ਨ ਆਦਿ ਸ਼ਾਮਲ ਹੁੰਦੇ ਹਨ। ਉਦਾਹਰਨ ਵਜੋਂ ਮੀਡੀਆ ਪਲੇਅਰ, ਰੀਅਲ ਪਲੇਅਰ ਜਾਂ ਐਡੋਬ ਫਲੈਸ਼ ਪਲੇਅਰ। ਤੁਸੀਂ ਮੰਨ ਲਓ ਆਪਣੇ ਮੋਬਾਈਲ ਤੇ ਕੋਈ ਵੀਡੀਓ ਚਲਾਉਂਦੇ ਹੋ, ਉਹਦੇ ਲਈ ਕੋਈ ਪਲੇਅਰ ਓਪਨ ਹੁੰਦਾ ਹੈ, ਉਹ ਚਾਹੇ ਮੀਡੀਆ ਪਲੇਅਰ ਹੈ ਜਾਂ ਰੀਅਲ ਪਲੇਅਰ ਹੈ। ਸੋ ਜਿਹੜੀ ਸਾਡੀ ਇਹ ਵੀਡੀਓ ਫਾਈਲਸ ਹੈਗੀਆਂ, ਉਹਨਾਂ ਨੂੰ ਅਸੀਂ ਕਿਸੇ ਵੀ ਪਲੇਅਰ 'ਚ ਓਪਨ ਕਰ ਸਕਦੇ ਹਾਂ ਤੇ ਜਿਹੜੇ ਸਾਡੇ ਗਾਣੇ ਹੈ ਤਾਂ ਉਹਦੇ ਲਈ ਸਾਡੇ ਕੋਲ ਮਿਊਜ਼ਿਕ ਪਲੇਅਰ ਹੁੰਦਾ ਹੈ। ਨੰਬਰ ਪੰਜ, Google Docs ਦਾ ਵਰਣਨ ਕਰੋ।
ਇਸ ਦਾ ਪੂਰਾ ਨਾਮ Google Documents ਹੈ। Google Docs ਇੱਕ ਆਨਲਾਈਨ ਵਰਡ ਪ੍ਰੋਸੈਸਰ ਹੈ। ਜਿੱਦਾਂ M S Word offline ਹੁੰਦਾ ਨਾ, ਤੇ Google Docs online ਹੈ। ਇਹ ਇੱਕ ਮੁਫਤ ਵਰਡ ਪ੍ਰੋਸੈਸਰ ਹੈ। ਇਹ Google company ਵੱਲੋਂ ਤਿਆਰ ਕੀਤਾ ਗਿਆ ਹੈ। Google Docs ਵਿੱਚ ਅਸੀਂ ਆਨਲਾਈਨ ਡਾਕੂਮੈਂਟ ਬਣਾ ਸਕਦੇ ਹਾਂ ਅਤੇ ਐਡਿਟ ਵੀ ਕਰ ਸਕਦੇ ਹਾਂ। Google Docs ਨੂੰ ਅਸੀਂ ਆਨਲਾਈਨ ਸ਼ੇਅਰ ਵੀ ਕਰ ਸਕਦੇ ਹਾਂ, ਮੀਨਸ ਕਿ ਅਸੀਂ ਸ਼ੇਅਰਿੰਗ ਦਾ ਆਪਸ਼ਨ ਹੁੰਦਾ ਹੈ, ਅਸੀਂ ਇੱਕੋ ਸਮੇਂ ਤੇ ਸ਼ੇਅਰ ਕਰ ਸਕਦੇ ਹਾਂ। ਤੇ ਜੇਕਰ ਅਸੀਂ ਇਹਦੇ 'ਚ ਐਡੀਟਰ ਦੀ ਪਾਵਰ ਦੇ ਦਈਏ ਤੇ ਜਿਹੜੇ ਜਿਹੜੇ ਯੂਜ਼ਰ ਨੂੰ ਅਸੀਂ ਫਾਈਲ ਸ਼ੇਅਰ ਕੀਤੀ ਹੈ, ਉਹ ਉਹਦੇ 'ਚ ਆਸਾਨੀ ਨਾਲ ਐਡਿਟ ਕਰ ਸਕਦਾ ਹੈ ਤੇ ਆਪਣਾ ਡਾਟਾ ਵੀ ਐਂਟਰ ਕਰ ਸਕਦਾ ਹੈ, ਜਦਕਿ ਆਫਲਾਈਨ ਜਿਹੜੇ ਸਾਡੇ ਸੌਫਟਵੇਅਰ ਨੇ ਉਹਨਾਂ ਵਿੱਚ ਅਜਿਹਾ ਨਹੀਂ ਹੁੰਦਾ। ਇਸ ਨੂੰ ਅਸੀਂ ਵੈਬ ਬਰਾਊਜ਼ਰ ਅਤੇ ਐਪ ਦੋਨਾਂ ਤੇ ਚਲਾ ਸਕਦੇ ਹਾਂ। ਮੀਨਸ ਕਿ ਜਿਹੜਾ Google Docs ਹੈ, ਇਹ ਸਾਡਾ ਵੈਬ ਬਰਾਊਜ਼ਰ, ਚਾਹੇ Google Chrome ਹੈ, Mozilla Firefox ਹੈ, Opera ਹੈ, ਉਹਦੇ 'ਚ ਵੀ ਇਹਨੂੰ ਚਲਾ ਸਕਦੇ ਹਾਂ ਤੇ ਇਹਦੇ ਲਈ ਮੋਬਾਈਲ ਤੇ ਐਪ ਵੀ ਹੁੰਦੀ ਹੈ Google Doc, ਉੱਥੇ ਵੀ ਇਹਨੂੰ ਰਨ ਕਰ ਸਕਦੇ ਹਾਂ। ਇਸ ਦਾ ਆਈਕਨ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ ਤੇ ਇਹਨੂੰ ਜਦੋਂ ਅਸੀਂ Google Docs ਨੂੰ ਓਪਨ ਕਰਾਂਗੇ ਤਾਂ ਇਹ ਕੁਝ ਇਸ ਤਰ੍ਹਾਂ ਨਜ਼ਰ ਆਵੇਗਾ। ਤੇ ਇਹਦਾ ਫਾਇਦਾ ਕੀ ਹੈ? ਤੇ ਉੱਪਰ ਤੁਸੀਂ ਦੇਖ ਰਹੇ ਹੋ ਸ਼ੇਅਰ ਦਾ ਆਈਕਨ ਨਜ਼ਰ ਆ ਰਿਹਾ ਹੈ, ਇਹਨੂੰ ਆਸਾਨੀ ਨਾਲ ਸ਼ੇਅਰ ਕਰਕੇ ਭੇਜ ਸਕਦੇ ਹਾਂ। ਤੇ ਜਿਹਦੇ ਨਾਲ ਕੀ ਹੋਏਗਾ, ਜਿਹੜੇ ਜਿਹੜੇ ਯੂਜ਼ਰ ਨੂੰ ਆਪਾਂ ਫਾਈਲ ਭੇਜੀ ਹੈ, ਉਹ ਆਸਾਨੀ ਨਾਲ ਇਹਦੇ 'ਚ ਡਾਟਾ ਐਂਟਰ ਕਰ ਸਕਦਾ ਹੈ, ਡਾਟਾ ਨੂੰ ਐਡਿਟ ਵੀ ਕਰ ਸਕਦਾ ਹੈ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਹੈ, ਸੌਫਟਵੇਅਰ ਕੀ ਹੁੰਦੇ ਹਨ? ਵੱਖ-ਵੱਖ ਕਿਸਮਾਂ ਦੇ ਸੌਫਟਵੇਅਰਸ ਦਾ ਵਰਣਨ ਕਰੋ। ਪ੍ਰੋਗਰਾਮਾਂ ਦੇ ਸਮੂਹ ਨੂੰ ਸੌਫਟਵੇਅਰ ਕਿਹਾ ਜਾਂਦਾ ਹੈ। ਸੌਫਟਵੇਅਰ ਨੂੰ ਦੇਖਿਆ ਜਾ ਸਕਦਾ ਹੈ ਪਰ ਛੂਹਿਆ ਨਹੀਂ ਜਾ ਸਕਦਾ। ਸੌਫਟਵੇਅਰ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਮੀਨਸ ਕਿ ਫੀਲ ਕਰ ਸਕਦੇ ਹਾਂ। ਸੌਫਟਵੇਅਰ ਦੋ ਕਿਸਮ ਦੇ ਹੁੰਦੇ ਹਨ। ਇੱਕ ਹੁੰਦਾ system software, ਇਹਦੇ 'ਚ ਤੁਹਾਡੇ ਆਪਰੇਟਿੰਗ ਸਿਸਟਮ ਆ ਜਾਂਦੇ ਆ, ਜਿਵੇਂ ਕਿ Windows seven, Windows eight, Windows ten, Mac operating system ਜਿਹੜਾ Apple ਦਾ ਹੁੰਦਾ ਹੈ, Linux ਤੇ Unix। ਤੇ ਨੰਬਰ ਦੋ application software. Application software ਕਿਸੇ ਖਾਸ ਕੰਮ ਨੂੰ ਕਰਨ ਲਈ ਵਰਤੇ ਜਾਂਦੇ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਪਹਿਲੇ ਵੀ M S Word, Excel, PowerPoint, Access, ਜੇ P D F file ਖੋਲ੍ਹਣੀ ਹੈ ਜਾਂ Gmail, Paint, Google Drive, ਅਲੱਗ-ਅਲੱਗ ਤੁਹਾਡੇ ਕੀ ਨੇ application software. ਤੇ ਪਹਿਲੇ ਗੱਲ ਕਰਦੇ ਹਾਂ system software ਦੀ। System software computer ਦੀ ਸਾਰੀ ਕਾਰਜ ਪ੍ਰਣਾਲੀ ਨੂੰ ਕੰਟਰੋਲ ਕਰਦੇ ਹਨ। ਸਿਸਟਮ ਸੌਫਟਵੇਅਰ ਦਾ ਹਾਰਡਵੇਅਰ ਨਾਲ ਸਿੱਧਾ ਸੰਪਰਕ ਹੁੰਦਾ ਹੈ, ਮੀਨਸ ਕਿ ਸਿਸਟਮ ਸੌਫਟਵੇਅਰ ਹਾਰਡਵੇਅਰ ਨਾਲ ਸਿੱਧੇ ਤੌਰ ਤੇ ਜੁੜਿਆ ਹੁੰਦਾ ਹੈ। ਸਿਸਟਮ ਸੌਫਟਵੇਅਰ ਤੋਂ ਬਗੈਰ ਕੰਪਿਊਟਰ ਕੰਮ ਨਹੀਂ ਕਰ ਸਕਦਾ, ਮੀਨਸ ਕਿ ਤੁਹਾਡੇ ਕੰਪਿਊਟਰ 'ਚ ਸਿਸਟਮ ਸੌਫਟਵੇਅਰ ਚਾਹੀਦਾ ਹੀ ਚਾਹੀਦਾ ਹੈ। ਜੇ ਸਿਸਟਮ ਸੌਫਟਵੇਅਰ ਖਰਾਬ ਹੋ ਜਾਏ, ਕੰਪਿਊਟਰ ਕੰਮ ਨਹੀਂ ਕਰੇਗਾ, ਜਿਵੇਂ ਕਿ ਆਪਰੇਟਿੰਗ ਸਿਸਟਮ। ਇਹਨਾਂ ਨੂੰ ਬਣਾਉਣਾ ਮੁਸ਼ਕਲ ਹੈ। ਇਹਨਾਂ ਦੀ ਕੀਮਤ ਜ਼ਿਆਦਾ ਹੁੰਦੀ ਹੈ, ਮੀਨਸ ਕਿ ਇਹਦੀ ਕੋਸਟ ਜ਼ਿਆਦਾ ਹੁੰਦੀ ਹੈ। ਉਦਾਹਰਨ ਵਜੋਂ ਆਪਰੇਟਿੰਗ ਸਿਸਟਮ ਜਿਵੇਂ ਕਿ Windows seven, Windows eight, Windows ten, Unix, Linux ਜਾਂ Android। ਤੇ ਭਾਸ਼ਾ ਟਰਾਂਸਲੇਟਰ ਵੀ ਇਹਦੇ 'ਚ ਆਏ ਨੇ, ਜਿਵੇਂ ਕਿ ਅਸੈਂਬਲਰ, ਕੰਪਾਈਲਰ ਤੇ ਇੰਟਰਪ੍ਰੀਟਰ। ਤੇ ਜਿਹੜੇ ਅਸੈਂਬਲਰ, ਕੰਪਾਈਲਰ ਤੇ ਇੰਟਰਪ੍ਰੀਟਰ ਨੇ, ਇਹ ਇੱਕ ਭਾਸ਼ਾ ਦੇ ਪ੍ਰੋਗਰਾਮ ਨੂੰ ਦੂਜੀ ਭਾਸ਼ਾ ਵਿੱਚ ਬਦਲਦੇ ਨੇ।
ਨੰਬਰ ਦੋ, application software. Application software ਦੀ ਵਰਤੋਂ ਕਿਸੇ ਖਾਸ ਕੰਮ ਨੂੰ ਕਰਨ ਲਈ ਕੀਤੀ ਜਾਂਦੀ ਹੈ। ਐਪਲੀਕੇਸ਼ਨ ਸੌਫਟਵੇਅਰ ਦਾ ਹਾਰਡਵੇਅਰ ਨਾਲ ਸਿੱਧਾ ਸੰਪਰਕ ਨਹੀਂ ਹੁੰਦਾ। ਇਹਨਾਂ ਤੋਂ ਬਗੈਰ ਕੰਪਿਊਟਰ ਕੰਮ ਕਰ ਸਕਦਾ ਹੈ। ਇਹਨਾਂ ਨੂੰ ਬਣਾਉਣਾ ਆਸਾਨ ਹੈ। ਇਹਨਾਂ ਦੀ ਕੀਮਤ ਘੱਟ ਹੁੰਦੀ ਹੈ। ਉਦਾਹਰਨ ਵਜੋਂ M S Word, M S Excel, M S PowerPoint ਤੇ ਐਮ ਐਸ ਐਕਸੈਸ ਆਦਿ। ਦੂਜਾ ਪ੍ਰਸ਼ਨ ਹੈ, ਆਨਲਾਈਨ ਆਫਿਸ ਟੂਲਸ ਦੀ ਵਰਤੋਂ ਦੇ ਲਾਭ ਅਤੇ ਨੁਕਸਾਨ ਲਿਖੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਲਾਭ। ਨੰਬਰ ਇੱਕ, ਇਹਨਾਂ ਦੀ ਵਰਤੋਂ ਕਰਨ ਲਈ ਖਰਚ ਘੱਟ ਹੁੰਦਾ ਹੈ ਜਾਂ ਘੱਟ ਖਰਚ ਕਰਨਾ ਪੈਂਦਾ ਹੈ, ਕਿਉਂਕਿ ਇਹ ਜਿਹੜੇ ਸੌਫਟਵੇਅਰ ਨੇ, ਆਨਲਾਈਨ ਆਫਿਸ ਟੂਲਸ, ਇਹ ਮੁਫਤ ਵਿੱਚ ਅਵੇਲੇਬਲ ਹੁੰਦੇ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਪਹਿਲੇ ਵੀ Google Doc, Google Sheet ਜਾਂ Google Slides। Number ਦੋ, ਇਹਨਾਂ ਟੂਲਸ ਨੂੰ ਡਾਊਨਲੋਡ ਜਾਂ ਇੰਸਟਾਲ ਕਰਨ ਦੀ ਲੋੜ ਨਹੀਂ ਹੁੰਦੀ। ਮੀਨਸ ਕਿ ਇਹ ਜਿਹੜੇ ਸੌਫਟਵੇਅਰ ਹੈ, ਇਹ ਆਟੋਮੈਟਿਕਲੀ ਤੁਸੀਂ ਇਹਨੂੰ ਵੈਬ ਬਰਾਊਜ਼ਰ 'ਚ ਜਦੋਂ ਔਨ ਕਰੋਗੇ ਤੇ ਇਹ ਆਟੋਮੈਟਿਕਲੀ ਓਪਨ ਹੋ ਜਾਂਦੇ ਨੇ। ਨੰਬਰ ਤਿੰਨ, ਇਹਨਾਂ ਟੂਲਸ ਦੀ ਮਦਦ ਨਾਲ ਅਸੀਂ ਫਾਈਲਾਂ ਨੂੰ ਆਸਾਨੀ ਨਾਲ ਸ਼ੇਅਰ ਕਰ ਸਕਦੇ ਹਾਂ। ਮੀਨਸ ਕਿ ਜਿਹੜੇ ਆਨਲਾਈਨ ਆਫਿਸ ਟੂਲਸ ਹੈ, ਇਹਦੇ 'ਚ ਸ਼ੇਅਰਿੰਗ ਦਾ ਆਪਸ਼ਨ ਹੁੰਦਾ ਹੈ। ਅਸੀਂ ਇਹਦਾ ਲਿੰਕ ਜਿਹੜਾ ਹੈ ਜੀਮੇਲ ਦੇ ਥਰੂ, ਈਮੇਲ ਦੇ ਥਰੂ ਜਾਂ WhatsApp ਦੇ ਥਰੂ ਆਪਣੇ ਜਿਹੜੇ ਸਾਡੇ ਕੁਲੀਗਸ ਹੈ, ਫਰੈਂਡਸ ਹੈ, ਉਹਨਾਂ ਨੂੰ ਸ਼ੇਅਰ ਕਰ ਸਕਦੇ ਹਾਂ ਤੇ ਉਹ ਉਹਨਾਂ ਵਿੱਚ ਆਪਣੇ ਅਕੋਰਡਿੰਗਲੀ ਕੋਈ ਵੀ ਐਡੀਟਿੰਗ ਕਰ ਸਕਦੇ ਨੇ ਤੇ ਡਾਟਾ ਐਂਟਰ ਕਰ ਸਕਦੇ ਨੇ। ਨੰਬਰ ਚਾਰ, ਇਹ ਟੂਲਸ ਪੋਰਟੇਬਲ ਹੁੰਦੇ ਨੇ। ਪੋਰਟੇਬਲ ਮਤਲਬ ਇਹਨਾਂ ਵਿੱਚ ਅਸੀਂ ਡਾਟਾ ਆਸਾਨੀ ਨਾਲ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਤੇ ਟ੍ਰਾਂਸਫਰ ਕਰ ਸਕਦੇ ਹਾਂ। ਨੰਬਰ ਪੰਜ, ਆਨਲਾਈਨ ਆਫਿਸ ਟੂਲਸ ਦਾ ਇਹ ਲਾਭ ਹੈ ਕਿ ਜੇਕਰ ਸਾਡਾ ਕੰਪਿਊਟਰ ਖਰਾਬ ਹੋ ਜਾਵੇ ਤਾਂ ਵੀ ਸਾਡੇ ਡਾਕੂਮੈਂਟ ਆਨਲਾਈਨ ਸਰਵਰ ਤੇ ਸੇਵ ਰਹਿੰਦੇ ਨੇ। ਮੀਨਸ ਕਿ ਮੰਨ ਲਓ ਤੁਸੀਂ ਆਪਣੇ ਕੰਪਿਊਟਰ ਤੇ ਕੰਮ ਕਰ ਰਹੇ ਹੋ, ਲੈਪਟਾਪ ਤੇ ਕੰਮ ਕਰ ਰਹੇ ਹੋ, ਤੁਸੀਂ ਆਪਣੇ ਕੰਪਿਊਟਰ ਦੇ ਵਿੱਚ ਕੋਈ ਫਾਈਲ ਸੇਵ ਕੀਤੀ ਹੋਈ ਹੈ, ਕੰਪਿਊਟਰ ਖਰਾਬ ਹੋ ਜਾਂਦਾ ਹੈ, ਤੁਹਾਡੀ ਫਾਈਲ ਉਦੋਂ ਤੱਕ ਓਪਨ ਨਹੀਂ ਹੋਵੇਗੀ ਜਦੋਂ ਤੱਕ ਕੰਪਿਊਟਰ ਠੀਕ ਨਹੀਂ ਹੋ ਜਾਂਦਾ। ਬਟ ਜੇਕਰ ਤੁਸੀਂ ਆਨਲਾਈਨ ਆਫਿਸ ਟੂਲਸ ਦੀ ਮਦਦ ਨਾਲ ਕੋਈ Google Doc ਬਣਾਇਆ ਹੈ, Google Sheet ਬਣਾਈ ਹੈ ਜਾਂ Google Slide ਬਣਾਈ ਹੈ, ਤੇ ਉਹ ਫਾਈਲ ਜਿਹੜੀ ਆ ਆਨਲਾਈਨ ਸਰਵਰ ਤੇ ਪਈ ਹੈ, ਤੁਸੀਂ ਕਿਸੇ ਦੂਸਰੇ ਕੰਪਿਊਟਰ ਤੇ ਬੈਠ ਕੇ ਜਾਂ ਕਿਸੇ ਲੈਪਟਾਪ ਤੇ ਜਾਂ ਆਪਣੇ ਮੋਬਾਈਲ ਤੇ ਉਸ ਫਾਈਲ ਨੂੰ ਓਪਨ ਕਰਕੇ ਦੇਖ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਆਨਲਾਈਨ ਆਫਿਸ ਟੂਲ ਦੀਆਂ ਹਾਨੀਆਂ, ਕਿ ਇਹਦਾ ਨੁਕਸਾਨ ਕੀ ਹੈ। ਨੰਬਰ ਇੱਕ, ਇਹਨਾਂ ਨੂੰ ਪ੍ਰਯੋਗ ਕਰਨ ਲਈ ਇੰਟਰਨੈਟ ਦੀ ਜ਼ਰੂਰਤ ਹੁੰਦੀ ਹੈ। ਮੀਨਸ ਕਿ ਜਿਹੜੇ ਆਨਲਾਈਨ ਸੌਫਟਵੇਅਰ ਹੈ, ਆਨਲਾਈਨ ਆਫਿਸ ਟੂਲਸ ਹੈ, ਇਹ ਬਿਨਾਂ ਇੰਟਰਨੈਟ ਤੋਂ ਨਹੀਂ ਚੱਲਦੇ ਤੇ ਇਹਦੇ ਨਾਲ ਨਾਲ ਸਾਨੂੰ ਹਾਈ ਸਪੀਡ ਨੈਟ ਚਾਹੀਦਾ ਹੁੰਦਾ ਹੈ। ਨੰਬਰ ਦੋ, ਆਨਲਾਈਨ ਟੂਲਸ ਵਿੱਚ ਆਫਲਾਈਨ ਟੂਲਸ ਦੇ ਮੁਕਾਬਲੇ ਘੱਟ ਆਪਸ਼ਨ ਹੁੰਦੇ ਨੇ। ਜੇ ਤੁਸੀਂ ਕੋਈ ਆਫਲਾਈਨ ਟੂਲ ਯੂਜ਼ ਕਰੋਗੇ ਨਾ, ਮੰਨ ਲਓ ਐਮ ਐਸ ਵਰਡ ਦੀ ਗੱਲ ਕਰੀਏ, ਉਹਦੇ 'ਚ ਬੜੇ ਜ਼ਿਆਦਾ ਐਡਵਾਂਸ ਫੀਚਰਸ ਹੁੰਦੇ ਨੇ, ਬਟ ਜਿਹੜੇ ਆਨਲਾਈਨ ਟੂਲਸ ਹੈ, ਇਹਦੇ 'ਚ ਲਿਮਟਿਡ ਫੀਚਰਸ ਹੁੰਦੇ ਨੇ। ਨੰਬਰ ਤਿੰਨ, ਆਨਲਾਈਨ ਟੂਲਸ ਵਿੱਚ ਸੁਰੱਖਿਆ ਲਈ ਸਾਨੂੰ ਸਰਵਿਸ ਪ੍ਰੋਵਾਈਡਰ ਤੇ ਨਿਰਭਰ ਰਹਿਣਾ ਪੈਂਦਾ ਹੈ। ਮੀਨਸ ਕਿ ਜਿਹੜੀ ਕੰਪਨੀ ਦਾ ਤੁਸੀਂ ਨੈਟ ਲਿਆ ਹੋਇਆ ਹੈ, ਤੁਹਾਨੂੰ ਸਿਕਿਉਰਿਟੀ ਲਈ, ਸੁਰੱਖਿਆ ਲਈ, ਪ੍ਰਾਈਵੇਸੀ ਲਈ ਉਹਦੇ ਤੇ ਡਿਪੈਂਡ ਰਹਿਣਾ ਪੈਂਦਾ ਹੈ, ਜਦਕਿ ਆਫਲਾਈਨ ਦੇ ਵਿੱਚ ਤੁਸੀਂ ਆਪਣੇ ਅਕੋਰਡਿੰਗਲੀ ਆਪਣੀ ਜਿਹੜੀ ਫਾਈਲ ਹੈ ਉਹਨੂੰ ਪ੍ਰੋਟੈਕਟ ਕਰ ਸਕਦੇ ਹੋ।
ਤੀਜਾ ਤੇ ਲਾਸਟ ਪ੍ਰਸ਼ਨ ਹੈ, ਆਫਲਾਈਨ ਅਤੇ ਆਨਲਾਈਨ ਆਫਿਸ ਟੂਲਸ ਦੀ ਤੁਲਨਾ ਕਰੋ। ਮੀਨਸ ਕਿ ਦੋਨਾਂ 'ਚ ਅੰਤਰ ਕੀ ਹੈ, ਡਿਫਰੈਂਸ ਕੀ ਹੈ। ਲੈਫਟ ਸਾਈਡ ਤੇ ਮੈਂ ਆਫਲਾਈਨ ਟੂਲਸ ਲਿਆ ਹੈ, ਰਾਈਟ ਸਾਈਡ ਤੇ ਆਨਲਾਈਨ। ਤੇ ਪਹਿਲਾ ਪੁਆਇੰਟ ਹੈ, ਇਹਨਾਂ ਟੂਲਸ ਦੀ ਵਰਤੋਂ ਕਰਨ ਲਈ ਇੰਟਰਨੈਟ ਕਨੈਕਸ਼ਨ ਦੀ ਲੋੜ ਨਹੀਂ ਹੁੰਦੀ। ਮਤਲਬ ਕਿ ਆਫਲਾਈਨ ਦੇ ਵਿੱਚ ਇੰਟਰਨੈਟ ਕਨੈਕਸ਼ਨ ਦੀ ਲੋੜ ਨਹੀਂ ਹੁੰਦੀ, ਤਾਂ ਰਾਈਟ ਸਾਈਡ ਤੇ ਆਨਲਾਈਨ ਜਿਹੜੇ ਆਫਿਸ ਟੂਲਸ ਹੈ, ਇਹਦੀ ਵਰਤੋਂ ਲਈ ਇੰਟਰਨੈਟ ਕਨੈਕਸ਼ਨ ਦੀ ਲੋੜ ਹੁੰਦੀ ਹੈ। ਨੰਬਰ ਦੋ, ਆਫਲਾਈਨ ਟੂਲਸ ਵਿੱਚ ਬਣਾਈਆਂ ਗਈਆਂ ਫਾਈਲਸ ਕੰਪਿਊਟਰ ਦੀ ਲੋਕਲ ਹਾਰਡ ਡਿਸਕ ਵਿੱਚ ਸਟੋਰ ਹੁੰਦੀਆਂ ਹਨ। ਇਹ ਜਿਹੜਾ ਕੰਪਿਊਟਰ ਉਹ 'ਚ ਹਾਰਡ ਡਿਸਕ ਲੱਗੀ ਹੁੰਦੀ ਹੈ, ਜਿਹਦੇ 'ਚ ਸਾਰਾ ਡਾਟਾ ਸਟੋਰ ਹੁੰਦਾ ਹੈ। ਤਾਂ ਮੀਨਸ ਕਿ ਆਫਲਾਈਨ ਟੂਲਸ ਵਿੱਚ ਆਪਾਂ ਕੋਈ ਫਾਈਲ ਬਣਾਵਾਂਗੇ, ਡਾਕੂਮੈਂਟ ਬਣਾਵਾਂਗੇ, ਉਹ ਸਾਡੇ ਕੰਪਿਊਟਰ ਦੀ ਲੋਕਲ ਹਾਰਡ ਡਿਸਕ ਹੈ, ਮੈਮਰੀ ਹੈ, ਉਹਦੇ 'ਚ ਸਟੋਰ ਹੋਣਗੀਆਂ। ਜਦਕਿ ਆਨਲਾਈਨ ਟੂਲਸ ਵਿੱਚ ਬਣਾਈਆਂ ਗਈਆਂ ਫਾਈਲਸ ਆਨਲਾਈਨ ਸਰਵਰ ਤੇ ਸਟੋਰ ਹੁੰਦੀਆਂ ਹਨ। ਸਰਵਰ ਮਤਲਬ ਜਿੱਦਾਂ ਆਪਾਂ ਗੂਗਲ ਸਲਾਈਡ ਯੂਜ਼ ਕਰ ਰਹੇ ਹਾਂ ਜਾਂ ਗੂਗਲ ਸ਼ੀਟ ਯੂਜ਼ ਕਰ ਰਹੇ ਹਾਂ ਜਾਂ ਗੂਗਲ ਡੋਕ ਯੂਜ਼ ਕਰ ਰਹੇ ਹਾਂ, ਤਾਂ ਉਹ ਗੂਗਲ ਤੇ ਸਰਵਰ ਤੇ ਸਟੋਰ ਹੋਵੇਗਾ। ਤੇ ਤੀਜਾ ਪੁਆਇੰਟ ਹੈ, ਆਫਲਾਈਨ ਟੂਲਸ ਵਿੱਚ ਫਾਈਲਾਂ ਨੂੰ ਉਸ ਲੋਕਲ ਕੰਪਿਊਟਰ ਤੇ ਹੀ ਵਰਤਿਆ ਜਾ ਸਕਦਾ ਹੈ ਜਿੱਥੇ ਉਹਨਾਂ ਨੂੰ ਸਟੋਰ ਕੀਤਾ ਗਿਆ ਹੁੰਦਾ ਹੈ। ਮੀਨਸ ਕਿ ਆਫਲਾਈਨ ਦੇ ਵਿੱਚ ਹੀ ਮੰਨ ਲਓ ਸਾਡਾ ਆਪਣਾ ਘਰ ਦਾ ਕੰਪਿਊਟਰ ਹੈ, ਸਕੂਲ ਦਾ ਕੰਪਿਊਟਰ ਹੈ, ਉਹ 'ਚ ਆਪਾਂ ਫਾਈਲ ਬਣਾਈ ਹੈ, ਉਹਦੇ ਵਿੱਚ ਹੀ ਆਪਾਂ ਫਾਈਲ ਨੂੰ ਦੇਖ ਸਕਦੇ ਹਾਂ, ਕੰਮ ਕਰ ਸਕਦੇ ਹਾਂ, ਇੱਦਾਂ ਨਹੀਂ ਕਰ ਸਕਦੇ। ਜਦਕਿ ਰਾਈਟ ਸਾਈਡ ਤੇ ਤੀਜਾ ਪੁਆਇੰਟ ਹੈ, ਇਹਨਾਂ ਵਿੱਚ ਫਾਈਲਾਂ ਨੂੰ ਕਿਸੇ ਵੀ ਥਾਂ ਤੇ ਬੈਠ ਕੇ ਵਰਤਿਆ ਜਾ ਸਕਦਾ ਹੈ ਕਿਉਂਕਿ ਫਾਈਲਾਂ ਨੂੰ ਆਨਲਾਈਨ ਸਟੋਰ ਕੀਤਾ ਗਿਆ ਹੁੰਦਾ ਹੈ। ਚਾਹੇ ਤੁਸੀਂ ਆਪਣੇ ਮੋਬਾਈਲ ਤੇ ਬੈਠ ਕੇ ਫਾਈਲ ਨੂੰ ਅਸੈਸ ਕਰ ਲਓ, ਚਾਹੇ ਆਪਣੇ ਲੈਪਟਾਪ ਤੇ, ਚਾਹੇ ਕੰਪਿਊਟਰ ਤੇ, ਬਟ ਤੁਹਾਡੇ ਕੰਪਿਊਟਰ ਤੇ ਨੈਟ ਚਾਹੀਦਾ ਹੈ। ਚੌਥਾ ਪੁਆਇੰਟ ਆਫਲਾਈਨ ਟੂਲ ਦਾ, ਇਹਨਾਂ ਵਿੱਚ ਫਾਈਲਾਂ ਨੂੰ ਆਸਾਨੀ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ। ਆਫਲਾਈਨ ਟੂਲ ਦੇ ਵਿੱਚ ਫਾਈਲਾਂ ਦੀ ਸ਼ੇਅਰਿੰਗ ਨਹੀਂ ਕੀਤੀ ਜਾ ਸਕਦੀ। ਜਦਕਿ ਦੂਸਰੇ ਰਾਈਟ ਸਾਈਡ ਤੇ ਚੌਥਾ ਪੁਆਇੰਟ ਹੈ, ਇਹਨਾਂ ਵਿੱਚ ਫਾਈਲਾਂ ਨੂੰ ਆਸਾਨੀ ਨਾਲ ਸ਼ੇਅਰ ਕੀਤਾ ਜਾ ਸਕਦਾ ਹੈ। ਕਿਉਂ? ਕਿਉਂਕਿ ਜਿਹੜੇ ਆਨਲਾਈਨ ਆਫਿਸ ਟੂਲਸ ਹੈ, ਇਹਨਾਂ ਵਿੱਚ ਉੱਤੇ ਰਾਈਟ ਸਾਈਡ ਤੇ ਸ਼ੇਅਰ ਦਾ ਆਪਸ਼ਨ ਆਉਂਦਾ ਹੈ। ਨੰਬਰ ਪੰਜ, ਆਫਲਾਈਨ ਟੂਲਸ ਦੇ ਵਿੱਚ ਇਹਨਾਂ ਵਿੱਚ ਬਣਾਈਆਂ ਗਈਆਂ ਫਾਈਲਾਂ ਤੇ ਇੱਕੋ ਸਮੇਂ ਤੇ ਇੱਕ ਤੋਂ ਜ਼ਿਆਦਾ ਯੂਜ਼ਰ ਕੰਮ ਨਹੀਂ ਕਰ ਸਕਦੇ। ਮੀਨਸ ਕਿ ਆਫਲਾਈਨ ਡਾਕੂਮੈਂਟ ਦੇ ਵਿੱਚ ਜਾਂ ਪੀਪੀਟੀ ਦੇ ਵਿੱਚ ਜਾਂ ਸਲਾਈਡ ਦੇ ਵਿੱਚ ਅਸੀਂ ਇੱਕ ਸਮੇਂ ਤੇ ਇੱਕੋ ਫਾਈਲ ਤੇ ਕੰਮ ਕਰ ਸਕਦੇ ਹਾਂ ਤੇ ਇੱਕ ਤੋਂ ਜ਼ਿਆਦਾ ਯੂਜ਼ਰ ਕੰਮ ਨਹੀਂ ਕਰ ਸਕਦਾ। ਜਦਕਿ ਔਨ ਆਨਲਾਈਨ ਆਫਿਸ ਟੂਲਸ ਵਿੱਚ ਇਹਨਾਂ ਵਿੱਚ ਬਣਾਈਆਂ ਗਈਆਂ ਫਾਈਲਾਂ ਤੇ ਇੱਕੋ ਸਮੇਂ ਇੱਕੋ ਇੱਕ ਤੋਂ ਜ਼ਿਆਦਾ ਯੂਜ਼ਰ ਆਸਾਨੀ ਨਾਲ ਕੰਮ ਕਰ ਸਕਦੇ ਹਨ ਕਿਉਂਕਿ ਫਾਈਲ ਨੂੰ ਅਸੀਂ ਆਨਲਾਈਨ ਆਸਾਨੀ ਨਾਲ ਸ਼ੇਅਰ ਕਰ ਸਕਦੇ ਹਾਂ। ਨੰਬਰ ਛੇ, ਉਦਾਹਰਨ ਵਜੋਂ M S Word, M S Excel, M S PowerPoint ਆਦਿ ਇਹ ਤੁਹਾਡੇ ਆਫਲਾਈਨ ਆਫਿਸ ਟੂਲਸ ਨੇ। ਤੇ ਜੇਕਰ ਆਨਲਾਈਨ ਆਫਿਸ ਟੂਲਸ ਦੀ ਗੱਲ ਕਰੀਏ, ਇਹ 'ਚ Google Doc ਜਿਹੜਾ ਹੈ ਉਹ ਵਰਡ ਪ੍ਰੋਸੈਸਰ ਹੈ, ਮਤਲਬ M S Word ਦੀ ਥਾਂ ਤੇ ਯੂਜ਼ ਕਰ ਸਕਦੇ ਹਾਂ। Google Sheet ਅਸੀਂ ਯੂਜ਼ ਕਰ ਸਕਦੇ ਹਾਂ M S Excel ਦੀ ਥਾਂ ਤੇ, ਤੇ Google Slides ਆਪਾਂ ਯੂਜ਼ ਕਰ ਸਕਦੇ ਹਾਂ PowerPoint ਦੀ ਥਾਂ ਤੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।